ਲਓ ਵੀ ਆਪਾਂ ਟਿਕਟ ਲੈਣ ਨੂੰ ਬੈਠੇ, ਟਿਕਟ ਆਪਣੀ ਹੋ ਗਈ ਜੀ ਕਨਫਰਮ। ਤੇ ਇੱਧਰ ਆ ਜੀ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਇੱਧਰ, ਤੇ ਇੱਥੋਂ ਨਾਲ ਹੀ ਇਹ ਸਾਰੀ ਮਾਰਕੀਟ ਆ ਜਿਹੜੀ ਸ਼ੁਰੂ ਹੋ ਜਾਂਦੀ ਆ।
ਆਹ ਦੁਕਾਨ ਤੋਂ ਅਸੀਂ ਨਾਰੀਅਲ ਲਏ ਨੇ, ਇੱਥੇ ਨਾਰੀਅਲ ਮਿਲ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਹੁਣ ਆਪਣੀ ਹੈਗੀ ਆ ਜੀ ਇੱਥੋਂ ਵਾਪਸੀ, ਤੇ ਆਪਾਂ ਸਿੱਧਾ ਪਿੰਡ ਨਹੀਂ ਜਾਣਾ ਹੈਗਾ। ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਟਿਕਟ ਜਿਹੜੀ ਟ੍ਰੇਨ ਦੀ ਉਹ ਕਿੱਥੋਂ ਮਿਲਦੀ ਆ, ਤੇ ਇੱਥੇ ਰਹਿਣ ਦਾ ਕੀ ਪ੍ਰਬੰਧ ਆ, ਤੇ ਇੱਥੇ ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ ਬਲੌਗ ਦੇ ਵਿੱਚ। ਤੇ ਆਪਾਂ ਹੁਣ ਚੱਲਦੇ ਆ ਤੇ ਇੱਥੇ ਜਿਹੜੀ ਮਾਰਕੀਟ ਆ ਨੀਚੇ ਗੁਰਦੁਆਰਾ ਸਾਹਿਬ ਦੇ ਕੋਲੇ, ਉਹ ਤੁਹਾਨੂੰ ਮਾਰਕੀਟ ਦਿਖਾਵਾਂਗੇ। ਤੇ ਬਾਕੀ ਮੇਨ ਜਿਹੜੀ ਟਿਕਟ ਆ ਵੀ ਟਿਕਟ ਕਿੱਥੋਂ ਮਿਲਦੀ ਆ, ਕਿਵੇਂ ਮਿਲਦੀ ਆ, ਉਹ ਸਾਰੀ ਆਪਾਂ ਤੁਹਾਨੂੰ ਇਹ ਬਲੌਗ 'ਚ ਦੱਸਾਂਗੇ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ।
ਤੇ ਆਪਾਂ ਨੀਚੇ ਆ ਗਏ, ਇਹ ਹੈਗੀ ਲੰਗਰ ਸਾਹਿਬ ਦੀ ਸਰਾਂ ਜੀ, ਤੇ ਇੱਥੇ ਇਹ ਬਣੇ ਹੋਏ ਨੇ ਕਮਰੇ, ਤੇ ਆਪਾਂ ਵੀ ਇੱਥੇ ਹੀ ਰਹਿ ਰਹੇ ਹਾਂ। ਤੇ ਇੱਕ ਦਿਨ ਦਾ ਕਮਰੇ ਦਾ ਆਪਾਂ ਜਿਹੜਾ ਕਿਰਾਇਆ ਉਹ 200 ਰੁਪਈਆ ਪੇ ਕਰ ਰਹੇ ਹਾਂ। ਤੇ ਆਪਾਂ ਇੱਥੇ ਰਹਿ ਰਹੇ ਹਾਂ ਜੀ ਇਹੀ ਲੰਗਰ ਸਾਹਿਬ ਦੀ ਸਰਾਂ ਦੇ ਵਿੱਚ, ਇੱਥੇ ਜਿਹੜੇ ਕਮਰੇ ਬਣੇ ਹੋਏ ਨੇ। ਤੇ ਕਿਰਾਇਆ ਮੈਂ ਤੁਹਾਨੂੰ ਦੱਸਤਾ ਵੀ ਆਪਾਂ ਜਿਹੜਾ ਦੇ ਰਹੇ ਹਾਂ ਇੱਕ ਦਿਨ ਦਾ 200 ਰੁਪਈਆ ਦੇ ਰਹੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ। ਤੇ ਇਹ ਇੱਧਰ ਬਾਹਰ ਸਾਰੀਆਂ ਦੁਕਾਨਾਂ ਨੇ ਜੀ, ਤੇ ਆਪਾਂ ਗੁਰਦੁਆਰਾ ਲੰਗਰ ਸਾਹਿਬ ਦੇ ਬਾਹਰ ਆ ਗਏ। ਇਹ ਸਾਰੀਆਂ ਬਾਹਰ ਦੇ ਦੁਕਾਨਾਂ ਨੇ, ਇੱਥੋਂ ਤੁਸੀਂ ਕੋਈ ਵੀ ਸਮਾਨ ਲੈ ਕੇ ਜਾ ਸਕਦੇ ਹੋ। ਬਾਕੀ ਆਪਾਂ ਲੰਗਰ ਸਾਹਿਬ ਦੀ ਸਰਾਂ ਦੇ ਵਿੱਚ ਰਹਿ ਰਹੇ ਹਾਂ ਤੇ ਆਪਾਂ ਉੱਥੇ ਕਮਰਾ ਲਿਆ। ਬਾਕੀ ਇੱਥੇ ਸਰਾਵਾਂ ਹੋਰ ਵੀ ਬਹੁਤ ਨੇ, ਤੁਸੀਂ ਆ ਕੇ ਉੱਥੇ ਵੀ ਰਹਿ ਸਕਦੇ ਹੋ। ਤੇ ਇੱਥੋਂ ਮੰਨ ਲਓ ਤੁਸੀਂ ਕੋਈ ਵੀ ਜਿਹੜਾ ਸਮਾਨ ਉਹ ਲੈ ਕੇ ਜਾ ਸਕਦੇ ਹੋ। ਤੇ ਇਹ ਸਾਰੇ ਇੱਧਰ ਦੁਕਾਨਾਂ ਨੇ, ਇੱਧਰ ਵੀ।
ਆਪਾਂ ਇਹ ਚੌਂਕ ਚੋਂ ਇੱਧਰ ਨੂੰ ਚੱਲੇ ਆ ਹੁਣ। ਇੱਥੇ ਕਹਿੰਦੇ ਹੋਲਸੇਲ ਤੇ ਖੋਪਾ ਮਿਲ ਜਾਂਦਾ, ਖੋਪਾ ਲੈਣਾ ਆਪਾਂ ਨੇ ਜਿਹੜਾ ਸੁੱਕਾ ਹੁੰਦਾ। ਤੇ ਆਪਾਂ ਹੁਣ ਦੇਖਦੇ ਹਾਂ ਜੋ। ਤੇ ਬਾਕੀ ਆਪਾਂ ਤੁਹਾਨੂੰ ਟਿਕਟ ਦਾ ਵੀ ਦੱਸਦੇ ਹਾਂ ਵੀ ਟਿਕਟ ਕਿੱਥੋਂ ਮਿਲਣੀ ਆ ਰੇਲ ਦੀ ਤੇ ਕਿਵੇਂ ਮਿਲਣੀ ਆ, ਉਹ ਵੀ ਤੁਹਾਨੂੰ ਦੱਸਾਂਗੇ। ਵੀਡੀਓ ਨਾਲ ਬਣੇ ਰਹੋ, ਵੀਡੀਓ ਤੁਸੀਂ ਛੱਡ ਕੇ ਚਲੇ ਜਾਂਦੇ ਬਹੁਤ ਜਾਣੇ।
ਹਾਂ, ਵੀਡੀਓ ਪੂਰੀ ਦੇਖਿਆ ਕਰੋ।
ਹਾਂ, ਫਿਰ ਤੁਹਾਨੂੰ ਕੋਈ ਜਾਣਕਾਰੀ ਪੂਰੀ ਨਹੀਂ ਮਿਲਦੀ, ਬਾਅਦ ਵਿੱਚ ਕਮੈਂਟ ਕਰੀ ਜਾਂਦੇ ਬਾਈ ਆਹ ਚੀਜ਼ ਨਹੀਂ।
ਪਰ ਪਤਾ ਕੀ ਹੁੰਦਾ, ਜਿਵੇਂ ਹੁਣ ਕੋਈ ਵੀਡੀਓ ਸੀ ਪਤਾ ਨਹੀਂ ਉਹਦੇ 'ਚ ਕੁਝ ਦੱਸਿਆ ਹੋਇਆ ਹੈਗਾ ਸੀ ਆਪਣਾ ਵਿੱਚ, ਤੇ ਕਮੈਂਟ ਉਹੀ ਕਰੀ ਜਾਣ, ਕਹਿੰਦੇ ਯਾਰ ਵੀ ਆਹ ਚੀਜ਼ ਆ ਦੱਸਿਓ ਸਾਨੂੰ, ਪਰ ਵਿੱਚ ਹੁੰਦਾ ਵੀਡੀਓ ਪੂਰੀ ਦੇਖਿਆ ਕਰੋ।
ਹਾਂ, ਪੂਰੀ ਦੇਖਿਆ ਕਰੋ ਵੀਡੀਓ, ਕਿਉਂਕਿ ਤਾਂ ਹੀ ਆਪਣੀ ਵੀਡੀਓ ਲੰਬੀ ਹੁੰਦੀ ਆ ਨਾ, ਜਾਣਕਾਰੀ ਪੂਰੀ ਵਧੀਆ ਹੁੰਦੀ ਆ। ਤੇ ਹੁਣ ਆਪਾਂ ਪਹਿਲਾਂ ਘੰਟਾ ਘਰ ਜਾਣਾ ਨਾ, ਘੰਟਾ ਘਰ ਚੱਲਦੇ ਤੇ ਉੱਥੇ ਦੇਖਦੇ ਆ ਜਾ ਕੇ, ਫਿਰ ਤੁਹਾਨੂੰ ਮਿਲਦੇ ਆ।
ਹਾਂ, ਘੰਟਾ ਘਰ
ਆਪਾਂ ਆਹ ਚੌਂਕ ਤੋਂ ਅੱਗੇ ਆ ਗਏ ਤੇ ਆਪਣੇ ਸਾਹਮਣੇ ਘੰਟਾ ਘਰ ਆ ਜਿਹੜਾ ਆਪਾਂ ਨੂੰ ਵੀਡੀਓ 'ਚ ਦਿਖ ਰਿਹਾ ਹੋਊਗਾ। ਤੇ ਆਪਾਂ ਚੱਲਦੇ ਆ, ਪਹਿਲਾਂ ਉੱਥੇ ਪਤਾ ਕਰਦੇ ਆ ਵੀ ਖੋਪੇ ਦਾ ਕੀ ਰੇਟ ਆ, ਤੇ ਫਿਰ ਆਪਾਂ ਤੁਹਾਨੂੰ ਦੱਸਦੇ ਆ।
ਆਹ ਸਾਰਾ ਏਰੀਆ ਉੱਧਰ ਜਿਵੇਂ ਆਪਣੇ ਹੁੰਦਾ ਬ੍ਰਾਂਡ ਵਾਲੇ ਸ਼ੋਰੂਮ ਵਗੈਰਾ।
ਹਾਂ, ਆਹ ਬ੍ਰਾਂਡ ਆ ਗਏ ਇੱਧਰ। ਤੇ ਇਹ ਸਾਰਾ ਉਰੇ ਦਾ ਮੰਨ ਲਾ ਬਾਜ਼ਾਰ ਆ ਲੋਕਲ। ਤੇ ਗੁਰਦੁਆਰਾ ਸਾਹਿਬ ਤੋਂ ਥੋੜੀ ਦੂਰ ਤੇ ਨਾਲ ਹੀ ਆਪਣਾ ਪੈਦਲ ਆਪਾਂ ਆ ਸਕਦੇ, ਆਪਾਂ ਪੈਦਲ ਹੀ ਆਏ ਆ ਅਸੀਂ ਵੀ, ਕੋਈ ਆਇਨੇ ਬਾਹਲੀ ਦੂਰ ਆ, ਕਿਲੋਮੀਟਰ ਏਰੀਏ 'ਚ ਆ ਮੰਨ ਲਾ ਨਾ, ਕਿਲੋਮੀਟਰ ਦੇ ਏਰੀਏ 'ਚ ਆ ਮੰਨ ਲਾ ਸਾਰਾ ਬਾਜ਼ਾਰ ਇਹ।
ਹਾਂ ਹਾਂ, ਕਿਲੋਮੀਟਰ ਦੇ ਏਰੀਏ।
ਤੇ ਆਪਾਂ ਹੁਣ ਆ ਗਏ ਘੰਟਾ ਘਰ, ਤੇ ਆਪਾਂ ਇੱਥੋਂ ਪਹਿਲਾਂ ਖੋਪੇ ਦਾ ਪਤਾ ਕਰਦੇ ਆ।
ਕਿੰਨੇ ਦਾ ਕਹਿੰਦਾ ਬਾਈ? 18 ਦਾ।
ਬਾਈ 18 ਦਾ ਕਹਿੰਦਾ ਹੁਣ, ਜੇ ਵੱਧ ਲੈਣਾ ਫੇਰ ਘੱਟ ਹੋ ਜਾਊਗਾ।
18 ਦਾ, ਹਾਂ ਹਾਂ।
ਨਹੀਂ
ਆਹ ਦੁਕਾਨ ਤੋਂ ਅਸੀਂ ਨਾਰੀਅਲ ਲਏ ਨੇ, ਇੱਥੇ ਨਾਰੀਅਲ ਮਿਲ ਗਏ। ਇਹ ਕਾਫੀ ਵੱਡੀ ਮਾਰਕੀਟ ਆ, ਇੱਥੇ ਵੱਡੀਆਂ ਦੁਕਾਨਾਂ ਨੇ। ਆਹ ਮਸਾਂ ਛੋਟੀ ਦੁਕਾਨ ਮਿਲੀ ਆ, ਇਹ ਮਸਾਂ 2 ਦਿਨ ਨੂੰ ਮੰਨਿਆ। ਪਹਿਲਾਂ ਇੱਕ ਪਿੱਛੇ ਦੁਕਾਨ ਵਾਲਾ ਸੀ, ਕਹਿੰਦਾ 10 ਲੈ ਜਾਓ ਇਕੱਠੇ। ਅਸੀਂ ਕਿਹਾ ਯਾਰ 10 ਅਸੀਂ ਕੀ ਕਰਨੇ ਨੇ। ਤੇ ਹਾਂ 36 ਰੁਪਏ
ਹੁਣ ਆਪਾਂ ਬਾਈ ਨੂੰ ਦੇਣਾ 36 ਰੁਪਏ ਨਾ, ਹਿਸਾਬ ਆਪਣਾ ਪੂਰਾ ਵਧੀਆ, ਹਿਸਾਬ ਨਹੀਂ ਆਉਣਾ ਮਾੜਾ ਹੈਗਾ।
ਤਾਂ ਹੀ ਤਾਂ ਕੈਸ਼ੀਅਰ ਬਣਾਇਆ ਤੈਨੂੰ।
ਆ ਚੱਕ ਲੈ ਆਪਣਾ ਬਾਈ, ਇੱਧਰੋਂ ਹੈਗੇ, ਇੱਧਰ ਦੋ ਲੈ ਕੇ ਆਏ।
ਲੈ ਦਾ ਭਾਈ, ਆ ਨੇ ਨਾਰੀਅਲ,
ਪਾਣੀ ਹੈਗਾ,
ਇਹਦਾ ਹੁਣ ਭੰਨ ਕੀ ਪਤਾ ਲੱਗੂ।
ਪਾਣੀ ਦਾ ਹੀ ਮੁੱਲ ਆਇਆ
ਤੇ ਇਹ ਲਏ ਨੇ 2 ਨਾਰੀਅਲ। ਇਹ ਜਿਹੜੀ ਮਾਰਕੀਟ ਆ ਨਾ, ਇੱਥੇ ਵੱਡੀਆਂ ਥੋਕ ਦੀਆਂ ਦੁਕਾਨਾਂ ਨੇ। ਜਿਵੇਂ ਇੱਥੋਂ ਮੈਨੂੰ ਮੇਰੇ ਖਿਆਲ 'ਚ ਵੀ ਛੋਟੀਆਂ ਦੁਕਾਨਾਂ ਤੇ ਸਮਾਨ ਜਾਂਦਾ ਹੋਊ। ਇਹ ਕਹਿੰਦੇ ਵੀ ਇਕੱਠਾ ਸਮਾਨ ਲੈ ਜਾਓ ਸਾਤੋਂ, ਤੇ ਵੀ 10 12 ਜਾਂ 15 ਨਾਰੀਅਲ ਲੈ ਕੇ ਜਾਓ। ਪਰ ਆਹ ਬਾਈ ਦੁਕਾਨ ਵਾਲਾ ਕਹਿੰਦਾ ਲੈ ਜਾਓ, ਇਹ ਦੁਕਾਨ ਵਾਲਾ ਮੰਨ ਗਿਆ। ਤੇ ਮਸਾਲੇ ਵਗੈਰਾ ਦਾਲਾਂ ਵਗੈਰਾ ਬਹੁਤ ਇੱਥੇ ਦੁਕਾਨ 'ਚ ਨੇ। ਹੈ
ਬਾਈ ਨਾਲ, ਫਿਰ ਤਾਂ ਸੌਦਾ ਕਰ ਲੈਂਦੇ ਆ
ਨਹੀਂ, ਮੈਂ ਤਾਂ ਲੈ ਕੇ ਨਹੀਂ ਜਾਣੇ, ਨਾ ਨਾ
ਹੈ ਬਾਈ ਨਾਲ, ਫਿਰ ਤਾਂ ਸਹੀ ਸਹੀ ਲਾ ਦਾਂਗੇ।
ਨਹੀਂ ਲੈ ਕੇ ਨਹੀਂ ਜਾਣੇ।
ਇਹਦਾ ਬੋਰੀ ਚਕਾਉਣ ਨੂੰ ਕਹਿੰਦੇ ਨੇ।
ਅੱਛਾ ਵੀ ਬੋਰੀ ਲੈ ਜਾਓ, ਇਹ ਤਾਂ ਐਂ ਕਹਿੰਦੇ ਨੇ।
ਹਾਂ
ਉਹ ਇੱਕ ਪਿੱਛੇ ਹੋਰ ਬਾਪੂ ਨਹੀਂ ਸੀ ਜਿਹਦੇ ਕੋਲ ਪਹਿਲਾਂ ਗਏ ਸੀ, ਕਹਿੰਦਾ ਬੋਰੀ ਲੈ ਕੇ ਜਾਣੀ ਪੜੇਗੀ।
ਹਾਂ,
ਮੈਂ ਕਿਹਾ ਬਾਪੂ ਫਿਰ ਤਾਂ ਬੋਰੀ ਹੋ ਜਾਊ ਟ੍ਰੇਨ 'ਚ ਇਕੱਲੀ, ਅਸੀਂ ਨਹੀਂ ਜਾਂਦੇ।
ਉਹੀ ਗੱਲ।
ਤੇ ਆਹ ਨੇ ਨਾਰੀਅਲ ਦਿਖਾ ਦਈਏ ਮਾੜਾ ਜਿਹਾ। ਆਹ ਲਏ ਨੇ ਭਾਈ 2, 18 ਰੁਪਈਏ ਦਾ ਇੱਕ, 18।
ਇਹ 18 ਜੇ ਵੱਧ ਲੈਣੇ ਫਿਰ ਮੈਂ ਕਹਿੰਦਾ ਸਹੀ ਸਹੀ ਲਾ ਲਾਂਗੇ ਫਿਰ।
ਹਾਂ ਐ ਤਾਂ ਇੱਕ ਪਿੱਛੇ 17 ਵੀ ਕਹਿੰਦਾ ਸੀ, ਪਰ ਉਹ ਕਹਿੰਦਾ 10 ਲੈ ਕੇ ਜਾਓ ਇਕੱਠੇ।
ਹਾਂ
ਤੇ ਆਹ ਸਾਰੀ ਮਾਰਕੀਟ ਆ, ਵੱਡੀਆਂ ਥੋਕ ਦੀਆਂ ਦੁਕਾਨਾਂ ਨੇ। ਇੱਥੇ ਮਸਾਲੇ ਵਗੈਰਾ ਬਹੁਤ ਮਿਲਦੇ ਨੇ ਇਹ ਮਾਰਕੀਟ 'ਚ। ਜਿਵੇਂ ਆਹ ਦੇ ਇਹਦੇ ਤੇ ਸਮਾਨ ਲੱਦ ਕੇ ਲੈ ਕੇ ਜਾਂਦੇ ਨੇ, ਇਹਨੂੰ ਬੰਦਾ ਰੋੜ ਕੇ ਲੈ ਕੇ ਜਾਊ। ਹਲੇ ਵੀ ਇੱਥੇ ਆਹ ਰਿਵਾਜ ਆ, ਆਹ ਭਰੀ ਖੜੀ ਆ ਤੇ ਬੰਦਾ ਫਿਰ ਇਹਨੂੰ ਰੋੜ ਕੇ ਲੈ ਕੇ ਜਾਊਗਾ। ਆਹ ਦੇ ਆਹ ਖਾਲੀ ਖੜੀਆਂ ਨੇ ਆਹ ਰੇੜੇ ਜੇ।
ਸਹੀ ਗੱਲ ਆ।
ਤੇ ਇੱਧਰ ਖਾਣ ਪੀਣ ਵਾਲੀਆਂ ਵੀ ਹੈਗੀਆਂ ਨੇ ਦੁਕਾਨਾਂ ਨਾਲ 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 ਨਾਲ। ਇਹ ਬਾਜ਼ਾਰ ਹੈ। ਇਸ ਬਾਜ਼ਾਰ ਦੇ ਵਿੱਚ ਡਰਾਈ ਫਰੂਟ ਵਾਲੀਆਂ ਦੁਕਾਨਾਂ ਆਮ ਨੇ। ਤੇ ਪਿੱਛੇ ਵੀ ਜਿਹੜੀ ਮਾਰਕੀਟ 'ਚ ਗਏ ਸੀਗੇ ਆਪਾਂ, ਉੱਥੇ ਵੀ ਬੋਰੀਆਂ ਭਰੀਆਂ ਪਈਆਂ ਸੀਗੀਆਂ ਬਦਾਮਾਂ ਦੀਆਂ ਤੇ ਇਲਾਇਚੀਆਂ ਦੀਆਂ, ਮੇਵੇ ਸਾਰੇ ਉਹ ਆਮ ਦੁਕਾਨਾਂ ਨੇ।
ਡਰਾਈ ਫਰੂਟ ਤਾਂ ਵਾਧੂ ਆ,
ਜਿਵੇਂ ਆਹ ਵੀ ਮੇਵੇ ਵਾਲੀ ਦੁਕਾਨ ਆ ਸਾਰੀ, ਡਰਾਈ ਫਰੂਟ ਮਸਾਲੇ ਵਾਲੀਆਂ ਦੁਕਾਨਾਂ ਨੇ। ਤੇ ਨਾਰੀਅਲ ਦਾ ਤੇਲ ਇੱਥੇ ਤਾਂ ਮਸ਼ਹੂਰ ਹੈਗਾ ਹੀ ਹੈਗਾ, ਉਹ ਤਾਂ ਇੱਥੋਂ ਸਾਰੇ ਆਪਣੇ ਲੈ ਕੇ ਜਾਂਦੇ ਨੇ। ਆਪਾਂ ਕਿੰਨੀ ਦੇਖੀ ਸੀ ਅਮਰਤ ਪੀਪੀ? 1200 ਰੁਪਏ ਦੀ ਸੀ 5 ਲੀਟਰ, ਹਨਾ?
12 5 1200
ਹਾਂ, ਅਸੀਂ ਸਵੇਰੇ ਇੱਕ ਦੁਕਾਨ ਤੇ ਦੇਖੀ ਸੀ, ਉੱਥੇ ਅਸੀਂ ਹੋਰ ਸਮਾਨ ਲੈਣ ਗਏ ਸੀ, ਉੱਥੇ 1200 ਦੀ 5 ਲੀਟਰ ਦੀ ਪੀਪੀ ਸੀ, ਜਿਹੜਾ ਨਾਰੀਅਲ ਦਾ ਤੇਲ, ਖੋਪੇ ਦਾ ਤੇਲ ਹੁੰਦਾ ਜਿਹੜਾ ਉਹ। ਬਾਕੀ ਇੱਧਰ ਆਹ ਦੁਕਾਨਾਂ ਨੇ, ਜਿਵੇਂ ਆਹ ਦੇ ਆਹ ਬਰਤਨ ਵਾਲੀ ਦੁਕਾਨ ਆ, ਆਪਣੇ ਪਿੰਡਾਂ ਵਾਲੀਆਂ ਬੇਬਿਆਂ ਬਰਤਨ ਲੈ ਕੇ ਜਾਂਦੀਆਂ ਹੁੰਦੀਆਂ ਨੇ ਹਜ਼ੂਰ ਸਾਹਿਬ ਤੋਂ। ਤੇ ਇਹ ਦੁਕਾਨਾਂ ਨੇ ਸਾਰੀਆਂ ਆਲੇ ਦੁਆਲੇ। ਬਾਕੀ ਉਧਰ ਸਾੜੀਆਂ ਵਾਲੀ ਦੁਕਾਨ ਆ, ਇਹਨਾਂ ਦਾ ਪਹਿਰਾਵਾ ਜਿਹੜਾ ਲੋਕਲ। ਤੇ ਬਰਤਨ ਬਹੁਤ ਬੇਬਿਆਂ ਆਪਣੀਆਂ ਲੈ ਕੇ ਜਾਂਦੀਆਂ ਨੇ ਪਿੰਡ ਵਾਲੀਆਂ ਵੀ ਉਰੋਂ ਜਿਵੇਂ ਤੀਰਥ ਸਥਾਨ ਤੋਂ, ਫਿਰ ਯਾਦ ਬਣੀ ਰਹਿੰਦੀ ਆ। ਆਹ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ ਉਰੇ।
ਐਵੇਂ ਦੀ ਇਹ ਸਾਰੀ ਮਾਰਕੀਟ ਹੈ। ਇਹ ਤੁਸੀਂ ਆਸਾਨੀ ਨਾਲ ਪੈਦਲ ਚੱਲ ਕੇ ਘੁੰਮ ਸਕਦੇ ਹੋ, ਆਟੋ ਵਗੈਰਾ ਕਰਨ ਦੀ ਲੋੜ ਨਹੀਂ ਹੈਗੀ। ਸਾਰੀ ਮਾਰਕੀਟ। ਆਪਾਂ ਆਏ ਹਾਂ ਇੱਥੇ ਗੋਲ ਗੱਪੇ ਖਾਣ ਮਾਰਕੀਟ ਦੇ ਵਿੱਚ, ਤੇ ਆਹ ਗੋਲ ਗੱਪੇ ਪਹਿਲਾਂ ਵੀ ਉਦੋਂ ਅਸੀਂ ਖਾ ਕੇ ਗਏ ਸੀ, ਸਾਨੂੰ ਟੇਸਟੀ ਲੱਗੇ। ਅਸੀਂ ਕਿਹਾ ਚਲੋ ਦੁਬਾਰਾ, ਉਦੋਂ ਵਲੌਗ ਨਹੀਂ ਬਣਾਇਆ, ਹੁਣ ਲੱਗੇ ਖਾਣ ਬਾਈ।
ਹਾਂ ਬਾਈ ਕੋ ਚਾਰ ਤਰ੍ਹਾਂ ਦਾ ਪਾਣੀ ਆ।
ਹਾਂ,
ਕੌਣ ਸਾ ਕੌਣ ਸਾ ਪਾਣੀ ਹੈ ਜੀ?
जीरा लहसुन हाजमा रेगुलर।
ਅੱਛਾ, ਹਾਜਮਾ ਰੈਗੂਲਰ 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 ਮੈਂ ਡੇਲੀ ਪੀ ਸਕਦੇ ਆ, ਬੜੀਆ ਹੈ।
ਜੀਰਾ, ਲਸਣ, ਹਾਜਮਾ ਰੈਗੂਲਰ।
ਚਲੋ ਵੀ ਹੁਣ ਗੋਲ ਗੱਪੇ ਖਾ ਕੇ ਮਿਲਦੇ ਆਪਾਂ। ਤੇ ਇੱਧਰ ਆ ਜੀ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਇੱਧਰ, ਤੇ ਇੱਥੋਂ ਨਾਲ ਹੀ ਇਹ ਸਾਰੀ ਮਾਰਕੀਟ ਆ ਜਿਹੜੀ ਸ਼ੁਰੂ ਹੋ ਜਾਂਦੀ ਆ, ਜਿਹੜੀ ਕਿ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਇੱਥੇ ਤੁਹਾਨੂੰ ਜਿਵੇਂ ਮੰਨ ਲਓ ਫਰੂਟ ਬਹੁਤ ਮਿਲ ਜੂਗਾ, ਜਿਵੇਂ ਮੈਂ ਤੁਹਾਨੂੰ ਦੁਕਾਨਾਂ ਵੀ ਦਿਖਾਈਆਂ ਨੇ ਪਿੱਛੇ। ਤੇ ਅਮਰੂਦ ਬਹੁਤ ਆ, ਅਮਰੂਦ ਹੋ ਗਿਆ, ਜਿਵੇਂ ਅੰਗੂਰ ਹੋ ਗਿਆ, ਅਨਾਰ ਦਾ ਜੂਸ ਹੋ ਗਿਆ ਹਨਾ, ਉਹ ਬਹੁਤ ਜ਼ਿਆਦਾ ਆ ਇੱਥੇ। ਤੇ ਇਹ ਸਾਰੀ ਮਾਰਕੀਟ ਆ। ਤੇ ਇੱਧਰ ਮਗਰ ਗੁਰਦੁਆਰਾ ਸਾਹਿਬ ਆ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਤੇ ਇੱਥੋਂ ਆਪਾਂ ਸਿੱਧੇ ਜਾ ਰਹੇ ਆ ਤੇ ਇਹੀ ਰਸਤੇ ਦੇ ਸਾਹਮਣੇ ਹੀ ਗੁਰਦੁਆਰਾ ਲੰਗਰ ਸਾਹਿਬ ਆ ਜੀ।
ਨਾਲੇ ਅਨਾਰ ਦਾ ਜੂਸ ਦਿਖਾਉਣੇ ਆ ਵੀ ਕਿੰਨਾ ਸਸਤਾ।
ਹੈਂ ਹਾਂ, ਨਾਲ ਤੁਹਾਨੂੰ ਅਨਾਰ ਦਾ ਜੂਸ ਦਿਖਾਉਣੇ ਆ। ਤੇ ਆਹ ਅਮਰੂਦ ਇੱਥੇ ਮਿਲਦੇ ਆ, ਨਾਲ ਅੰਗੂਰ, ਤੇ ਬਾਕੀ ਤੁਹਾਨੂੰ ਅਨਾਰ ਵੀ ਦਿਖਾਉਣੇ ਆ ਆਪਾਂ, ਜਿਵੇਂ ਇਹ ਪਾ ਕੇ ਰੱਖ ਦਿੰਦੇ ਆ। ਤੇ ਇੱਥੋਂ ਸਾਹਮਣੇ ਗੁਰਦੁਆਰਾ ਲੰਗਰ ਸਾਹਿਬ ਆ, ਇਹੀ ਰਸਤੇ ਦੇ ਉੱਪਰ ਹੀ ਆ, ਥੋੜੀ ਦੂਰੀ ਦੀ ਉੱਤੇ ਹੀ ਆ। ਤੇ ਇਸ ਤੋਂ ਇੱਧਰ ਹੀ ਘੰਟਾ ਘਰ ਆ, ਜਿੱਥੇ ਆਪਾਂ ਜਾ ਕੇ ਆਏ ਆ ਪਹਿਲਾਂ। ਤੇ ਹੁਣ ਆਪਾਂ ਚੱਲਦੇ ਆ, ਹੁਣ ਜੂਸ ਲੈ ਯਾਰ, ਜੂਸ ਪੀਏ ਪਹਿਲਾਂ, ਨਾ ਆਪਾਂ ਦਿਖਾਈ ਆਪਣੇ ਦਰਸ਼ਕਾਂ ਨੂੰ। ਬਾਕੀ ਇਹ ਇੱਧਰ ਬਰਤਨ ਦੀ ਦੁਕਾਨ, ਜਿਵੇਂ ਮੰਨ ਲਾ ਆਪਣੇ ਬਹੁਤ ਲੈ ਕੇ ਜਾਂਦੇ ਆ ਬਰਤਨ ਇੱਥੋਂ, ਵੀ ਯਾਦਗਾਰੀ ਨਿਸ਼ਾਨੀ ਹੋ ਗਈ ਵੀ ਹਜ਼ੂਰ ਸਾਹਿਬ ਆਏ ਸੀ ਤੇ ਇੱਥੋਂ ਲੈ ਜਾਂਦੇ ਆ, ਨਾਂ ਵਗੈਰਾ ਲਿਖ ਕੇ ਸਾਰਾ ਕੁਝ ਦੇ ਦਿੰਦੇ ਜਦੀ ਇਹ।
ਤੇ ਇੱਧਰ ਵੀ। ਤੇ ਹੁਣ ਆਪਾਂ ਪੀਂਦੇ ਆ ਜੀ ਜੂਸ ਅਨਾਰ ਦਾ, ਤੇ ਤੁਹਾਨੂੰ ਵੀ ਦਿਖਾਉਨੇ ਆ। ਹੁਣ ਆਪਾਂ ਬੈਠੇ ਸੀ ਆ ਬਾਈ ਕੋਲੇ ਤੇ ਆਪਾਂ ਜੂਸ ਕਰਾ ਰਹੇ ਆ ਅਨਾਰ ਦਾ, ਮਿਕਸ ਕਰਾ ਰਹੇ ਆ ਵੈਸੇ ਆਪਾਂ, ਵੈਸੇ ਅਨਾਰ ਦਾ ਕੱਲਾ ਵੀ ਮਿਲ ਜਾਂਦਾ। ਤੇ 30 ਰੁਪਏ ਦਾ ਗਲਾਸ ਆ ਜੂਸ ਦਾ ਮਿਕਸ ਦਾ, ਤੇ ਆਪਾਂ ਉਹ ਪੀ ਰਹੇ ਆ ਹੁਣ। ਤੇ ਆਪਣਾ ਜੂਸ ਆ ਗਿਆ, ਇਹ ਆਪਾਂ ਮਿਕਸ ਕਰਾਇਆ ਤੇ ਹੁਣ ਆਪਾਂ ਲੱਗੇ ਆ ਪੀਣ, ਤੇ ਫੇਰ ਤੁਹਾਨੂੰ ਮਿਲਦੇ ਆ ਹੁਣ ਜੂਸ ਪੀ ਕੇ। ਤੇ ਆਹ ਗਲਾਸ ਪੂਰਾ ਮਿਲ ਜਾਂਦਾ ਆਪਾਂ ਨੂੰ ਫੁੱਲ ਭਰ ਕੇ, ਆਪਾਂ ਪੀ ਲਿਆ ਥੋੜ੍ਹਾ ਵਿੱਚੋਂ। ਤੇ ਇੱਥੇ ਮਿਕਸ ਜੂਸ 30 ਰੁਪਏ ਦਾ ਮਿਲ ਜਾਂਦਾ। ਤੇ
ਥੋੜਾ ਜਿਹਾ ਕਾਹਨੂੰ ਸਾਰੇ ਹੀ ਪੀ ਲਿਆ।
ਪੀ ਤਾਂ ਚੱਲ ਸਾਰੇ ਹੀ ਲਿਆ ਹੁਣ, ਪੀਣ ਨੂੰ ਕਰਾਇਆ ਤੀ ਹੁਣ, ਮੈਂ ਚੱਲ ਦਿਖਾ ਦਈਏ ਪਹਿਲਾਂ। ਤੇ ਆਪਾਂ ਹੁਣ ਪਹੁੰਚ ਗਏ ਜੀ ਗੁਰਦੁਆਰਾ ਲੰਗਰ ਸਾਹਿਬ ਦੇ ਬਿਲਕੁਲ ਨੇੜੇ ਪਹੁੰਚ ਗਏ, ਮੰਨ ਲਾ ਸਾਹਮਣੇ ਇੱਥੇ ਗੁਰਦੁਆਰਾ ਲੰਗਰ ਸਾਹਿਬ ਆ। ਤੇ ਇੱਥੇ ਵੀ ਮਾਰਕੀਟ ਉੱਦਾਂ ਹੀ ਆ ਸਾਰੀ। ਤੇ ਆ ਸਾਹਮਣੇ ਆਪਣੇ ਗੁਰਦੁਆਰਾ ਸਾਹਿਬ ਨੇ, ਤੇ ਇੱਥੇ ਵੀ ਪੂਰੀ ਮਾਰਕੀਟ ਆ ਜਿਹੜੀ ਉੱਦਾਂ ਹੀ ਆ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਟ੍ਰੇਨ ਦਾ ਜਿਹੜਾ ਨਾ ਵੀ ਟਿਕਟ ਕਿੱਥੋਂ ਹੋਊਗੀ ਤੇ ਕਿਵੇਂ ਹੋਊਗੀ। ਇਹ ਸਰਾਵਾਂ ਗੁਰਦੁਆਰਾ ਲੰਗਰ ਸਾਹਿਬ ਦੀਆਂ ਨੇ ਸਾਰੀਆਂ, ਜਿਹੜੀਆਂ ਸਰਾਵਾਂ ਨੇ ਸਾਰੀਆਂ ਇਹ ਗੁਰਦੁਆਰਾ ਲੰਗਰ ਸਾਹਿਬ ਦੀਆਂ ਨੇ। ਤੇ ਆਪਾਂ ਵੀ ਇੱਥੇ ਹੀ ਕਮਰਾ ਲਿਆ ਹੋਇਆ, ਤੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਸੀ ਕਿ 200 ਰੁਪਏ ਇੱਕ ਦਿਨ ਦਾ ਆਪਾਂ ਦੇ ਰਹੇ ਹਾਂ ਕਮਰੇ ਦਾ। ਤੇ ਇੱਥੇ ਨਾ ਤੁਸੀਂ ਇੱਕ ਚੀਜ਼ ਹੋਰ ਨੋਟ ਕਰਿਓ, ਇੱਥੇ ਆ ਕੇ ਐਂ ਲੱਗਦਾ ਜਿਵੇਂ ਆਪਾਂ ਪੰਜਾਬ 'ਚ ਹੀ ਫਿਰਦੇ ਹੁੰਦੇ ਹਾਂ, ਮਤਲਬ ਆਪਣਾ ਪੰਜਾਬ ਹੀ ਲੱਗਦਾ ਇੱਥੋਂ ਇਹ ਗੁਰਦੁਆਰਾ ਲੰਗਰ ਸਾਹਿਬ ਦੇ। ਜਦੋਂ ਵੀ ਤੁਸੀਂ ਕਦੇ ਕੋਲੇ ਆਓਗੇ ਜਾਂ ਇੱਥੋਂ ਲੰਘੋਗੇ ਤਾਂ ਦੇਖਿਓ, ਤੁਹਾਨੂੰ ਐਂ ਲੱਗੂਗਾ ਆਪਾਂ ਪੰਜਾਬ 'ਚ ਫਿਰਦੇ ਹੁੰਦੇ ਹਾਂ। ਤੇ ਪੰਜਾਬ ਵਾਲਾ ਮਾਹੌਲ ਆ ਸਾਰਾ, ਮਤਲਬ ਕਿ ਆਪਣੇ ਪੰਜਾਬੀ ਜ਼ਿਆਦਾ ਹੁੰਦੇ ਆ ਨਾ ਇੱਥੇ, ਉਹਦੇ ਕਰਕੇ ਐਵੇਂ ਲੱਗਦਾ ਕਿ ਆਪਾਂ ਪੰਜਾਬ 'ਚ ਹੀ ਫਿਰਦੇ ਹਾਂ। ਇੱਥੇ ਆਪਾਂ ਨੂੰ ਕੋਈ ਐਵੇਂ ਲੱਗਦਾ ਆਪਾਂ ਪੰਜਾਬ ਤੋਂ ਬਾਹਰ ਆ। ਪਰ ਜਦੋਂ ਆਪਾਂ ਇੱਥੋਂ 2-3 ਕਿਲੋਮੀਟਰ ਦੂਰ ਜਾਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਕਿ ਹਾਂ ਆਪਾਂ ਮਹਾਰਾਸ਼ਟਰ ਦੇ ਵਿੱਚ ਆ, ਵੀ ਆਪਾਂ ਨੰਦੇੜ ਦੇ ਵਿੱਚ ਆਏ ਹੋਏ ਹਾਂ, ਫਿਰ ਆਪਾਂ ਨੂੰ ਲੱਗਦਾ। ਪਰ ਇੱਥੇ ਕੋਈ ਮੈਨੂੰ ਤਾਂ ਲੱਗਿਆ ਨਹੀਂ ਵੀ ਆਪਾਂ ਪੰਜਾਬ ਦੇ ਵਿੱਚ ਨਹੀਂ ਹੈਗੇ, ਬਿਲਕੁਲ ਪੰਜਾਬ ਵਰਗਾ ਮਾਹੌਲ ਆ, ਆਪਣੇ ਸਾਰੇ ਪੰਜਾਬੀ ਭਰਾ ਸਾਰੇ ਹੀ ਨੇ। ਤੇ ਇਹ ਸਾਰੀਆਂ ਗੁਰਦੁਆਰਾ ਸਾਹਿਬ ਦੀਆਂ ਸਰਾਵਾਂ ਨੇ। ਤੇ ਆਹ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਇੱਥੇ ਰੇਲਵੇ ਦਾ ਦਫ਼ਤਰ ਬਣਿਆ ਹੋਇਆ, ਤੇ ਇੱਥੋਂ ਟਿਕਟਾਂ ਬੁੱਕ ਹੁੰਦੀਆਂ ਨੇ। ਜਿਵੇਂ ਅਸੀਂ ਹੁਣ ਵਾਪਸੀ ਕਰਨੀ ਆ 18 ਨੂੰ, ਤਾਂ ਇੱਥੇ ਅੱਜ 16 ਤਰੀਕ ਨੂੰ ਲਿਸਟ ਜਿਹੜੀ ਲਾਉਣੀ ਪੈਂਦੀ ਆ, ਤਾਂ ਉਰੇ ਸਾਰੀ ਸੰਗਤ ਲਿਸਟ ਲਾ ਰਹੀ ਆ ਤੇ ਆਪਾਂ ਵੀ ਲਾਤੀ। ਤੇ ਇੱਥੋਂ ਆਪਾਂ ਨੂੰ ਕੱਲ੍ਹ ਨੂੰ 10 ਵਜੇ ਟਿਕਟ ਜਿਹੜੀ ਉਹ ਮਿਲ ਜਾਣੀ ਆ ਜੀ। ਤੇ ਫਿਰ ਲਾਈਨ ਬਾਈ ਇਹ ਟਿਕਟ ਦਿੰਦੇ ਆ। ਤੇ ਇਹ ਗੁਰਦੁਆਰਾ ਸਾਹਿਬ ਦੇ ਕੋਲ ਹੀ ਬਣਿਆ ਹੋਇਆ ਜੀ ਦਫ਼ਤਰ, ਇੱਧਰੋਂ ਜਾਂ ਤੁਸੀਂ ਆਓਗੇ।
ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਬਿਲਕੁਲ ਨੇੜੇ ਹੀ ਇਹ ਦਫ਼ਤਰ ਬਣਿਆ ਹੋਇਆ ਤੇ ਇੱਥੇ ਤੁਸੀਂ ਜਿਹੜੀ ਟਿਕਟ ਆ ਰੇਲ ਦੀ ਉਹ ਲੈ ਸਕਦੇ ਹੋ ਟ੍ਰੇਨ ਦੀ, ਤੇ ਜਿਹੜੀ ਵੀ ਟ੍ਰੇਨ ਦੀ ਤੁਸੀਂ ਟਿਕਟ ਲੈਣੀ ਆ ਇੱਥੋਂ ਆ ਕੇ ਲੈ ਸਕਦੇ ਹੋ। ਪਰ ਜੇ ਤੁਸੀਂ ਪੰਜਾਬ ਦੀ ਟਿਕਟ ਲੈਣੀ ਆ ਜਾਂ ਉਸ ਨੂੰ ਤਤਕਾਲ 'ਚ ਹੀ ਮਿਲਣੀ ਆ ਇੱਥੋਂ, ਕਿਉਂਕਿ ਟਿਕਟ ਬੁਕਿੰਗ ਬਹੁਤ ਚੱਲਦੀ ਆ। ਇਸ ਕਰਕੇ ਤੁਸੀਂ ਇੱਕ ਦਿਨ ਪਹਿਲਾਂ ਇੱਥੇ ਨਾਂ ਲਿਖ ਜਿਓ ਆ ਕੇ। ਤੇ ਜਿਵੇਂ ਅਸੀਂ ਹੁਣ 16 ਨੂੰ ਲਿਖਿਆ ਤੇ ਸਾਡੀ 18 ਨੂੰ ਟਿਕਟ ਸਾਨੂੰ ਮਿਲਣੀ ਆ ਹੁਣ। ਤੇ ਆਹ ਆਪਾਂ ਨਾਮ ਆਪਣਾ ਲਿਖਤਾ ਜੀ ਇੱਥੇ।
ਆ ਲੈ ਆਪਾਂ 6 ਕਰਾਉਣੀਆਂ। 6 ਕਰਾਉਣੀਆਂ ਤਾਂ ਹੁਣ 6 ਕਰਾਉਣ 10 ਨਾ ਨੰਬਰ ਲਿਖ ਦਾਂਗੇ ਉੱਤੇ।
ਆਹ ਫਾਰਮ ਲਾਤਾ ਆਪਾਂ ਉਰੇ ਤੇ
ਆਪਣੀ ਆਪਣੀ ਫੋਟੋ ਖਿੱਚੋ ਆਪਾਂ ਇੱਕ ਜਣਾ ਖੜਿਆਂ ਦੀ ਇੱਥੇ ਨਾਲ ਇਹਦੇ ਫਾਰਮ ਦੇ।
ਆਹ ਬਾਅਦ ਖਿੱਚ ਲਈ।
ਖਿੱਚ ਲੈਣੇ ਜੀ,
ਏਦਾਂ ਕਿ ਤੁਹਾਡੀ ਫੋਟੋ ਨਹੀਂ ਐ ਖੜ ਕੇ।
ਆ ਆਪਾਂ ਲਿਸਟ ਲਾਤੀ ਉਰੇ, ਇੱਧਰ ਸਲੀਪਰ ਵਾਲੀਆਂ ਨੇ, ਇੱਧਰ ਏਸੀ ਵਾਲੀਆਂ ਨੇ।
ਇੱਧਰ ਸਾਰਿਆਂ ਦੀ ਫੋਟੋ ਇੱਥੇ ਨਾਲ ਫੋਟੋ ਆਪਣੀ ਫੋਟੋ ਵੀ ਖਿੱਚੀ ਯਾਰ, ਨਾਲ ਫੋਟੋ ਖਿੱਚ ਲਈ।
ਖਿੱਚ ਲੈਣੇ, ਖਿੱਚ ਲੈਣੇ ਖੜ।
ਕੱਲ ਨੂੰ ਕੀ ਪਤਾ ਹੁੰਦਾ, ਰੌਲਾ ਹੀ ਪਾ ਸਕਦੇ ਆ ਵੀ ਅਸੀਂ ਭਾਈ ਸਵੇਰੇ ਹੈਗੇ ਸੀ ਇੱਥੇ।
ਹਾਂ ਜੀ ਹਾਂ, ਤੇ ਹਾਂ ਸਹੀ ਗੱਲ ਆ ਜੀ।
ਗੱਲ ਖਤਮ ਹੋਈ। ਹਾਂ।
ਲਓ ਵੀ ਆਪਾਂ ਟਿਕਟ ਲੈਣ ਨੂੰ ਬੈਠੇ ਆ ਤੇ ਇੱਥੋਂ ਟਿਕਟ ਮਿਲਣੀ ਆ ਸਾਹਮਣੇ ਆਪਣੇ ਇੱਧਰੋਂ, ਤੇ ਆਹ ਵੀ ਬੰਦੇ ਬਾਈ ਆਪਣੇ ਨਾਲ ਆ। ਤੇ ਹੁਣ ਟਿਕਟ ਮਿਲੀ ਤੇ ਤੁਹਾਨੂੰ ਮਿਲਾਂਗੇ ਆਪਾਂ, ਤੇ ਇੱਥੋਂ ਮਿਲ ਜਾਣੀ ਆ ਸਾਨੂੰ। ਇੱਧਰ ਗੁਰਦੁਆਰਾ ਸਾਹਿਬ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਤੇ ਇੱਧਰੋਂ ਟਿਕਟ ਨਾਲ ਹੀ ਮਿਲਦੀ ਆ ਉਰੇ। ਤੇ ਲਓ ਵੀ ਟਿਕਟ ਆਪਣੀ ਕਨਫਰਮ ਹੋ ਗਈ ਤੇ ਟਿਕਟ ਮਿਲ ਗਈ। ਮੇਨ ਕੰਮ ਜਿਹੜਾ ਉਹ ਹੋ ਗਿਆ।
ਸੀਟਾਂ ਕੋਲੇ ਕੋਲੇ।
ਸੀਟਾਂ ਕੋਲੇ ਕੋਲੇ ਆਪਣੀ B5 ਡੱਬੇ 'ਚ ਨੇ ਨਾ, B5 'ਚ।
ਹਾਂ, ਤੇਰੀ ਲੋਅਰ ਹੈ, ਮੇਰੇ ਵਾਲੀ ਮਿਡਲ ਹੈ।
ਹਾਂ ਠੀਕ। ਟਿਕਟ ਆਪਣੀ ਹੋ ਗਈ ਜੀ ਕਨਫਰਮ ਤੇ ਤਤਕਾਲ 'ਚ ਕਰਾਈ ਆਪਾਂ ਨੇ। ਤੇ ਗੁਰਦੁਆਰਾ ਸਾਹਿਬ ਦੇ ਇੱਧਰ ਨਾਲ ਹੀ ਇੱਧਰ ਸਟੇਸ਼ਨ ਆ, ਮਤਲਬ ਉਰੇ ਇਹਨਾਂ ਨੇ ਬਣਾਇਆ ਹੋਇਆ ਦਫ਼ਤਰ ਰੇਲਵੇ ਵਾਲਿਆਂ ਨੇ, ਤੇ ਇੱਥੋਂ ਟਿਕਟ ਮਿਲ ਜਾਂਦੀ ਆ ਗੁਰਦੁਆਰਾ ਸਾਹਿਬ ਨੇੜੇ ਹੀ। ਤੇ ਕੱਲ੍ਹ ਆਪਾਂ ਇੱਥੇ ਲਿਸਟ ਲਾ ਗਏ ਸੀ ਤੇ ਲਿਸਟ 'ਚ ਆਪਣਾ ਨੰਬਰ ਦੀ ਪਹਿਲੇ ਨੰਬਰ 'ਤੇ ਸੀ, ਤੇ ਅੱਜ ਆਪਾਂ ਨੂੰ ਟਿਕਟ ਮਿਲ ਗਈ ਤੇ ਕੱਲ੍ਹ ਨੂੰ ਆਪਣੀ ਫਿਰ ਵਾਪਸੀ ਆ। ਤੇ ਹੁਣ ਆਪਾਂ ਕਰਦੇ ਹਾਂ ਤਿਆਰੀ ਵਾਪਸੀ ਦੀ। ਤੇ ਇੱਧਰ ਗੁਰਦੁਆਰਾ ਸਾਹਿਬ ਨੇੜੇ ਹੀ।